ਜੋਸ਼ੀ ਇਨਸਾਫੋ ਇਨਸਾਫੋ ਜਾਗੋ ਇਨਸਾਫੋ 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 ਸੋਸ਼ਲ ਮੀਡੀਆ ਸਾਡੇ ਗਰਵੀ ਸੈਣੀ ਜੀ ਪੰਜਾਬ ਭੜਵਾਰੀ ਇਨਚਾਰਜ ਜੋਗੇ ਉਹਨਾਂ ਦੇ ਰਮਾਈ ਹੇਠ ਵੱਲੋਂ ਇੱਕ ਘਰਤਾ ਗਿਆ ਵਾ ਕਿ ਉਹਤ ਕਾਂਗਰਸ ਵੱਲੋਂ ਅਸੀਂ ਚਾਹਦੇ ਆਗੇ ਆਡੀ ਭੈਣ ਨੂੰ ਜੋ ਕਲਕੱਤੇ ਵਿੱਚ ਜੋ ਮਾਰਾ ਹੋਇਆ ਵਾ ਇਹ ਅੱਜ ਤੋਂ ਬਾਅਦ ਕਈ ਆਵਾਜ਼ੀ ਨਾ ਹੋਵੇ ਅਸੀਂ ਕਿਨਾਰ ਸਰਕਾਰ ਅੱਗੇ ਅਰਜ਼ੇ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਆ ਇਹੋ ਜਿਹਾ ਕੋਈ ਕੰਨੋਰ ਬਣਾ ਨਾ ਕਿ ਜਿਹੋ ਜਿਹਾ ਗਾਂ ਕਿਸੇ ਦੀ ਭੈਣ ਦੇ ਨਾਲ ਇਹੋ ਜਿਹਾ ਕੋਈ ਕਾਰਨਾ ਹੋਵੇ ਤੇ ਨਾ ਹੀ ਇਹੋ ਜਿਹਾ ਹੋਵੇ ਤੇ ਆਪਣੀ ਭੈਣ ਨੂੰ ਇਨਸਾਫ ਦੇ ਲਈ ਅਸੀਂ ਇਹ ਕੈਂਡਲ ਮਾਰਚ ਕੱਢਿਆ ਵਾ ਧੰਨਵਾਦ ਇਸ ਤਰ੍ਹਾਂ ਦਾ ਪ੍ਰਧਾਨ ਤੇ ਅੱਜ ਅਸੀਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡੇ ਰਾਹੁਲ ਜੀ ਪਰ ਭਾਸੀ ਰਾਜੀਵ ਯੂ ਕਾਂਗਰਸ ਪ੍ਰਧਾਨ ਉਹਨਾਂ ਰਹਿਣ ਹੋਏ ਕੈਂਡਲ ਮਾਰਚ ਕੱਢਿਆ ਨਾ ਅਧੂਰੀ ਸੰਦੇਸ਼ ਮੀਡੀਆ ਨੂੰ ਦੇਣਾ ਚਾਹੁੰਦਾ ਕਿ ਕੈਂਡਰ ਮਾਰਨਾ ਕਿਸੇ ਨੂੰ ਇਨਸਾਫ ਤੋਂ ਇੱਤਾ ਨਹੀਂ ਜਾਂਦਾ ਪਰ ਇਹ ਆਵਾਜ਼ ਜਿਹੜੀ ਹੈ ਨਾ ਲੋਕਾਂ ਤੱਕ ਪਹੁੰਚਾਈ ਜਾਏਗੀ ਔਰ ਉਹ ਆਵਾਜ਼ ਕੇਂਦਰ ਸਰਕਾਰ ਤੱਕ ਜਾਵੇ ਤਾਂ ਕਿ ਉਹ ਕਾਨੂੰਨ ਇਹੋ ਜਿਹੇ ਬਣਾਣ ਕਿ ਜਦੋਂ ਦਾ ਵੀ ਕਿਸੇ ਨੂੰ ਧੀ ਭੈਣ ਨਾ ਇਹੋ ਜਿਹਾ ਕੰਮ ਨਾ ਹੋਵੇ ਜੋ ਉਸਦੀ ਨਾ ਹੋਇਆ ਉਹ ਕਦੀ ਕਿਸੇ ਹੋਰ ਧੀ ਨਾ ਹੋ ਨਾ ਹੋਵੇ ਅਸੀਂ ਸਰਕਾਰ ਕੋ ਮੰਗ ਕਰਦੇ ਹਾਂ ਔਰ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਉਹਨਾਂ ਦਾ ਦੁੱਖ ਵੰਡਾਦੇ ਹਾਂ ਉਸ ਪਰਿਵਾਰ ਦਾ ਤੇ ਜੋ ਉਸ ਪਰਿਵਾਰ ਦਾ ਹਾਲ ਹੈ ਤੇ ਅਸੀਂ ਕੇਂਦਰ ਸਰਕਾਰ ਤੋਂ ਮੈਂ ਬਹੁਤ ਅਪੀਲ ਕਰਦਾ ਹਾਂ ਔਰ ਸਹਿਜ ਭਾਵਨਾ ਕਹਿੰਦਾ ਹਾਂ ਕਿ ਤੁਸੀਂ ਇਹੋ ਜਿਹਾ ਕਾਨੂੰਨ ਬਣਾਓ ਕਿ ਜਿਹਦੇ ਵਿੱਚ ਕੋਈ ਇਹ ਕਾਰਾਮ ਕਰਨ ਵਾਸਤੇ 100 ਵਾਰ ਸੋਚੇ ਅਗਰ ਉਹ ਕਾਨੂੰਨ ਬਣ ਗਏ ਤਾਂ ਹੀ ਇਸ ਚੀਜ਼ ਦਾ ਹੱਲ ਹੋਏਗਾ ਜਿਹੜੇ ਅੱਜ ਕਲ੍ਹ ਕਲਕੱਤਾ ਹੋਇਆ ਕੱਲ ਪੰਜਾਬ ਹੋਏਗਾ ਪਰਸੋਂ ਹਰਿਆਣਾ ਹੋਏਗਾ ਔਰ ਅੱਜ ਵੀ ਤੁਸੀਂ ਕਬਰਾਂ 'ਚ ਦੇਖ ਸਕਦੇ ਹੋ ਕਿ ਬਲਾਤਕਾਰ ਬੜੀ ਤੇਜ਼ੀ ਨਾਲ ਹੋ ਰਹੇ ਨੇ ਤੇ ਇਸ ਨੂੰ ਰੋਕਣ ਵਾਸਤੇ ਸਰਕਾਰ ਨੂੰ ਕੋਈ ਠੋਸ ਕਦਮ ਚੁੱਕਣੇ ਚਾਹੀਦੇ ਆ ਤਾਂ ਕਿ ਇਹ ਕੰਮ ਅੱਗੇ ਤੋਂ ਨਾ ਹੋ ਸਕੇ ਧੰਨਵਾਦ ਮਾ ਜੀ ਕੈਪਟਨ ਕੋਸ਼ਿਕ ਸ਼ਰਮਾ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ ਅੱਜ ਸਾਡੇ ਛੋਟੇ ਵੀਰ ਹਰਪਾਲ ਜੀ ਜਿਹੜੇ ਵਾਰ ਨੰਬਰ 25 ਦੇ ਇਨਚਾਰਜ ਨੇ ਤੇ ਆਪਣੇ ਰਾਹੁਲ ਕੁਮਾਰ ਜੀ ਯੂਥ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਇਹਨਾਂ ਵੱਲੋਂ ਅੱਜ ਜੀ ਇਨਸਾਫ ਦੀ ਮੰਗ ਕੀਤੀ ਗਈ ਹੈ ਸਰਕਾਰ ਕੋਲੋਂ ਕਿ ਕੈਂਡਲ ਮਾਰਚ ਕੱਢਿਆ ਗਿਆ ਜਿਹੜੀ ਸਾਡੀ ਭੈਣ ਹੈ ਕੋਲਕਾਤੇ ਦੇ ਵਿੱਚ ਜਿਹਦੇ ਨਾਲ ਕੂ ਕਰਮ ਕੀਤਾ ਗਿਆ ਮਾੜਾ ਕਰਮ ਕੀਤਾ ਗਿਆ ਉਸ ਕਰਕੇ ਆਪਾਂ ਅੱਜ ਕੈਂਡਲ ਮਾਰਚ ਕੱਢਿਆ ਕਿ ਹਾਡੀ ਉਸ ਭੈਣ ਨੂੰ ਇਨਸਾਫ ਦਿੱਤਾ ਜਾਵੇ ਤੇ ਮੇਰੀ ਸਰਕਾਰ ਅਗੇ ਮੰਗ ਹੈ ਸਾਡੇ ਸੀਐਮ ਸਾਹਿਬ ਅਗੇ ਮੰਗ ਹੈ ਕਿ ਸਾਡੇ ਦੇਸ਼ ਦਾ ਕਾਨੂੰਨ ਸਖਤ ਤੋਂ ਸਖਤ ਕੀਤਾ ਜਾਵੇ ਕਿ ਜਿਹੜਾ ਕੋਈ ਵੀ ਬੰਦਾ ਕਿਸੇ ਦੀ ਧੀ ਭੈਣ ਵੱਲ ਵੇਖਣ ਲੱਗਿਆ ਵੀ ਕੁਛ ਵੇਖਣ ਲੱਗਿਆ ਵੀ ਕੰਬੇ ਇਹੋ ਜਿਹਾ ਕੰਮ ਕਰਨ ਦੀ ਤਾਂ ਸੋਚੇ ਵੀ ਨਾ ਤੇ ਮੇਰੀ ਹੱਥ ਜੋੜ ਕੇ ਮੋਦੀ ਸਾਹਿਬ ਨੂੰ ਬੇਨਤੀ ਹੈ ਕਿ ਸਾਡੇ ਦੇਸ਼ ਦਾ ਕਾਨੂੰਨ ਸਖਤ ਕੀਤਾ ਜਾਵੇ ਤੇ ਆ ਸਾਡੀ ਜਿਹੜੀ ਭੈਣ ਦਾ ਕੋ ਕਰਮ ਹੋਇਆ ਹੈ ਇਹਨੂੰ ਇਨਸਾਫ ਦਿੱਤਾ ਜਾਵੇ ਬਾਕੀ ਧੰਨ ਜੋਤ ਕਾਂਗਰਸ ਆਂਬਰਸਰ ਸ਼ਹਿਰੀ ਤੋਂ ਅੱਜ ਸਾਡੇ ਭਰਾ ਛੋਟੇ ਹਰਪਾਲ ਸਿੰਘ ਜੀ ਰਾਜਵੀਰ ਜੀ ਦੀ ਅਗਵਾਈ ਦੇ ਵਿੱਚ ਕੈਂਡਲ ਮਾਰਚ ਕਰਾਇਆ ਜੋ ਸਾਡੀ ਭੈਣ ਡਾਕਟਰ ਨੋਮੀਤਾ ਕਲਕੱਤੇ ਵਿੱਚ ਇੱਕ ਇਹ ਬਹੁਤ ਹੀ ਮੰਦਭਾਗੀ ਖਬਰ ਜਿਵੇਂ ਕਿ ਇੱਕ ਨਸ਼ੀਲਾ ਪਦਾਰਥ ਐਡਿਕਟਡ ਬੰਦਿਆਂ ਨੇ ਸਾਡੀ ਭੈਣ ਨਾਲ ਜ਼ਬਰ ਜ਼ੁਲਮ ਕਰਕੇ ਬਲਤਕਾਰ ਕਰਕੇ ਬਾਅਦ ਵਿੱਚ ਉਹਨੂੰ ਮੌਤ ਦੇ ਘਾਟ ਉਤਰੇ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਆਉਂਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਕੈਂਡਲ ਮਾਰਚ ਕੱਢਿਆ ਗਿਆ ਹੈ ਤੇ ਅਸੀਂ ਮੋਦੀ ਸਰਕਾਰ ਨੂੰ ਇਹ ਸੰਕੇਤ ਦੇਣਾ ਚਾਹੁੰਦੇ ਆਂ ਕਿ ਜਿਸ ਤਰ੍ਹਾਂ ਅਰਬ ਕੰਟਰੀਆਂ ਦੇ ਵਿੱਚ ਇਸ ਭੈਣਾਂ ਨੂੰ ਇਨਸਾਫ ਮਿਲਦਾ ਹੈ ਜਿਹੜਾ ਕੋਈ ਇਦਾਂ ਦੀ ਬਸਲੂਕੀਆਂ ਕਰਦਾ ਵੇਖਦਾ ਵੀ ਆ ਉਹਦੇ ਨਾਲ ਐਡਾ ਮਾੜਾ ਸਲੂਕ ਕੀਤਾ ਜਾਂਦਾ ਹੈ ਕਿ ਵਿੱਚ ਚਰਾਏ ਦੇ ਵਿੱਚ ਅੱਜ ਅਸੀਂ ਵਿੱਚ ਚਰਾਏ ਤੇ ਜਿਵੇਂ ਕੈਂਡਲ ਜਗਾ ਰਹੇ ਆ ਅਰਬ ਕੰਟਰੀਆਂ ਦੇ ਵਿੱਚ ਵਿੱਚ ਚਿੜਾਏ ਦੇ ਵਿੱਚ ਫੜ ਕੇ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਆ ਤੇ ਇਹੋ ਜਿਹੇ ਜਿਹੜੇ ਬੰਦੇ ਆ ਜੁਰਮ ਕਰਨ ਲੱਗਾ 100 ਵਾਰ ਸੋਚਦੇ ਆ ਤੇ ਪਰ ਇੱਥੇ ਕਾਨੂੰਨ ਬਹੁਤ ਹੀ ਮਾੜਾ ਆ ਜਿੰਨੀ ਦਰ ਇਹੋ ਜੇ ਸਖਤ ਕਾਨੂੰਨ ਸਾਡੇ ਦੇਸ਼ ਵਿੱਚ ਨਹੀਂ ਲਿਆਂਦੇ ਜਾਣਗੇ ਸਾਡੀਆਂ ਧੀਆਂ ਪੈਣਾ ਉਹ ਨੀਦਰ ਤੱਕ ਸੇਫ ਨਹੀਂ ਰਹਿ ਸਕਣ ਲੱਗਦਾ ਕੈਂਡਲ ਜਗਾ ਕੇ ਉਹਨੂੰ ਇਨਸਾਫ ਮਿਲੇਗਾ ਵੇਖੋ ਜੀ ਕੈਂਡਲ ਜਗਾ ਕੇ ਇਨਸਾਫ ਤੇ ਨਹੀਂ ਮਿਲ ਸਕਦਾ ਠੀਕ ਹੈ ਇਹਦੇ ਵਿੱਚ ਇੱਕ ਸ਼ਰਧਾਂਜਲੀ ਪੇਂਡ ਕੀਤੀ ਜਾ ਰਹੀ ਆ ਕਿ ਅਸੀਂ ਅੰਮਰਸਰ ਦੇ ਨੌਜਵਾਨ ਜੂਤ ਕਾਂਗਰਸ ਦੇ ਨਮਾਇंदे ਹੋਂਦੇ ਨਾਤੇ ਇੱਕ ਆਪਣੀ ਭੈਣ ਨੂੰ ਸ਼ਰਧਾਂਜਲੀ ਪੇਂਡ ਕਰ ਸਕਦੇ ਆ ਇਹ ਕੰਮ ਹੁੰਦਾ ਸਰਕਾਰਾਂ ਦੇ ਕੇਂਦਰ ਸਰਕਾਰਾਂ ਦੇ ਪਰ ਕੇਂਦਰ ਸਰਕਾਰ ਸੁੱਤੀ ਪਈ ਆ ਇਹਨਾਂ ਨੂੰ ਇੱਕ ਕਾਨੂੰਨ ਲਿਆਉਣ ਦੀ ਜੇ 370 ਤੋੜੀ ਜਾ ਸਕਦੀ ਸੀ ਹੋਰ ਕਿੰਨੇ ਕਾਨੂੰਨ ਆਪਣੀ ਮਰਜ਼ੀ ਨਾਲ ਲਿਆਂਦੇ ਜਾ ਸਕਦੇ ਸੀ ਇਹ ਕਾਨੂੰਨ ਲਿਆਂਦੇ ਵਿੱਚ ਕੀ ਹੋ ਸਕਦਾ ਇੱਥੇ ਇੱਕ ਇਹੋ ਜਿਹਾ ਕਾਨੂੰਨ ਹੋਣਾ ਚਾਹੀਦਾ ਆ ਵੀ 370 ਜੇ ਟੋੜ ਸਾਦੀ ਹੈ ਨਾ ਇਹ ਕਾਨੂੰਨ ਦੇ ਵਿੱਚ ਜੇ ਸਾਡੀ ਧੀ ਭੈਣ ਵਾਲ ਕੋਈ ਮਾੜੀ ਨਿਗਾ ਨਾ ਵੇਖਦਾ ਵੀ ਹੈ ਨਾ ਵਿੱਚ ਚਰਾਏ ਦੇ ਵਿੱਚ ਅਸੀਂ ਕੈਂਡਲਾਂ ਨਾ ਜਗਾਈਏ ਵਿੱਚ ਚਰਾਏ ਅਸੀਂ ਉਹਨੂੰ ਮੋਤ ਦੇ ਘਾੜ ਉੱਤਰ ਦੇ ਵੇਖੀਏ ਫੇਰ ਇਹੋ ਜਿਹੇ ਜਿਹੜੇ ਕਨੋਣੇ ਅਪਰਾਧ ਆ ਫੇਰ ਬੰਦ ਹੋਣਗੇ ਨਹੀਂ ਤੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਸਾਡੀਆਂ ਧੀਆਂ ਭੈਣਾਂ ਉਹ ਨੀਦਰ ਸੇਫ ਨਹੀਂ ਆ ਜਿੰਨੀ ਦੇਰ ਸਖਤ ਤੋਂ ਸਖਤ ਕਾਨੂੰਨ ਇੰਡੀਆ ਦੇ ਵਿੱਚ ਨਹੀਂ ਆਉਂਦਾ